ਸਵਾਗਤ ਆ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਸਾਹਨੇਵਾਲ ਦੇ ਵਿੱਚ ਪੈਂਦੇ ਪਿੰਡ ਜਗੀਰਪੁਰ ਦੇ ਵਿੱਚ ਪਹੁੰਚੇ ਆ, ਜਿੱਥੇ ਬਾਬਾ ਮੋਹ ਸ਼ਾਹ ਜੀ ਦਾ ਦਰਬਾਰ ਆ ਤੇ ਉਹਦੇ ਨਾਲ ਅੱਜ ਸ਼ਰਧਾਲੂਆਂ ਵੱਲੋਂ ਭਗਵਾਨ ਸ਼੍ਰੀ ਭੋਲੇ ਸ਼ੰਕਰ ਜੀ ਦਾ ਜਿਹੜਾ ਸ਼ਿਵਲਿੰਗ ਆ ਉਹਦੀ ਸਥਾਪਨਾ ਕੀਤੀ ਜਾਣੀ ਆ ਤੇ ਉੱਥੇ ਦੀਆਂ ਕੁਝ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
Audio Jungle. Audio Jungle.
बड़ी धूमधाम से भगवान भोलेनाथ की स्थापना दिवस मनाया। जो आज के जो जजमान हैं उन्होंने बड़े भाव से ही भगवान भोलेनाथ की स्थापना की। जो भी भगवान भोलेनाथ की स्थापना करता है उसकी सारी मनोकामनाएं पूर्ण होती हैं, क्योंकि भगवान भोलेनाथ ही देवाधिदेव है।
जैसे आने वाले दिन में शिवरात्रि आ रही है, महाशिवरात्रि के प्रोग्राम भी यहाँ मनाया जाएगा।
हाँ, शिवरात्रि 8 मार्च की है। 8 मार्च को यहाँ बड़ी धूमधाम से लंगर लगाया जाएगा। पहले उससे पहले सुबह रुद्राभिषेक होगा भगवान भोलेनाथ का। रुद्री से अभिषेक होने के बाद में फिर उसके बाद में सभी भक्त लोग आएंगे, कीर्तन करते हुए सभी भगवान का अभिषेक करेंगे। अभिषेक करने के बाद में फिर दोपहर को 1 बजे से भगवान भोलेनाथ का लंगर लगेगा।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
संगत को यही मैसेज देना चाहते हैं कि सभी मोहल्लावासी जितने जगीरपुर पिंड निवासी हैं, जो भी हैं, सभी आकर के जो आज भोलेनाथ की स्थापना की गई है, इसमें सभी आकर के भोलेनाथ पे आकर के जल चढ़ाएं।
संगत की मनोकामना पूरी होगी।
हाँ, जो भी है भगवान भोलेनाथ पर जिस कामना से आकर के भगवान भोलेनाथ पर जो भी जिस कामना से भगवान से प्रार्थना करता है उसकी सारी मनोकामनाएं पूर्ण होती हैं।
ਹਾਂਜੀ ਰਾਘਵ ਜੀ, ਕੀ ਪ੍ਰੋਗਰਾਮ ਸੀਗਾ ਅੱਜ ਜਿਹੜਾ ਕੀਤਾ ਗਿਆ ਪਿੰਡ ਜਗੀਰਪੁਰ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ।
ਸਾਈਡ ਤੇ ਖੜ੍ਹ ਜਾਓ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ Ludhiana Top Live News ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਆ ਕਿ ਉਹਨਾਂ ਨੇ ਬਹੁਤ ਮਾਣ ਬਖਸ਼ਿਆ, ਇੱਥੇ ਪਹੁੰਚੇ ਅੱਜ। ਦੇਖੋ ਜੀ, ਅਸੀਂ ਇਹਦਾ ਇੱਕ ਕੀ ਜੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਆਉਣ ਤੇ ਧੰਨਵਾਦ ਕਰਦਾ ਆ ਕਿ ਉਹਨਾਂ ਨੇ ਬਹੁਤ ਮਾਣ ਬਖਸ਼ਿਆ, ਇੱਥੇ ਪਹੁੰਚੇ ਅੱਜ। ਦੇਖੋ ਜੀ, ਇਹ ਅਸੀਂ ਇਹਦਾ ਇੱਕ ਕੱਟ ਕਰਿਓ। ਕੀ ਜੈ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ Ludhiana Top Live News ਦਾ ਧੰਨਵਾਦ ਕਰਦਾ ਹਾਂ ਕਿ ਸਭ ਤੋਂ ਪਹਿਲਾਂ ਓਮ ਨਮः ਸ਼ਿਵਾਏ ਕਰਕੇ ਸ਼ੁਰੂਆਤ ਕਰਾਂਗਾ ਕਿ ਇਸ ਇੱਥੇ ਧਾਰਮਿਕ ਸਥਾਨ ਬਣਾਉਣ ਦਾ ਸਾਡਾ ਇਹੀ ਇੱਕ ਮਕਸਦ ਆ ਕਿ
ਹਾਂਜੀ। ਕੈਮਰੇ 'ਚ ਮੇਰਾ। ਹਾਂਜੀ।
ਇੱਥੇ ਹਰ ਸਾਲ ਦੀ ਤਰ੍ਹਾਂ ਅਸੀਂ ਲੰਗਰ ਲਾਉਂਦੇ ਸੀ ਪੂੜੀਆਂ ਛੋਲੇ ਦਾ।
ਅੱਛਾ।
ਉਹਦੇ ਕਾਰਨ ਇੱਥੇ ਸ਼ਿਵ ਸ਼ੰਕਰ ਨੂੰ ਭੋਜਨ ਲਗਵਾਉਣਾ ਹੁੰਦਾ ਸੀਗਾ, ਉਹਦੇ ਕਾਰਨ ਸਾਨੂੰ ਦਿੱਕਤ ਆਉਂਦੀ ਸੀ।
ਹਾਂਜੀ।
ਉਹਦੇ ਕਾਰਨ ਇੱਥੇ ਅਸੀਂ ਸਾਡੀ ਮਨੋ ਜੋ ਵੀ ਸਾਡੇ ਦਿਲ ਦੀ ਚਾਹ ਸੀ, ਚਾਹਵਾਨ ਜੋ ਵੀ ਸੀ, ਉਹਦੇ ਕਾਰਨ ਅਸੀਂ ਬਣਾਇਆ ਜੀ। ਇੱਕ ਇਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ ਬਣਾਇਆ ਇਹ, ਨਾ ਕਿ ਇਹਦੇ ਨਾਲ ਕੋਈ ਰਾਜਨੀਤੀ ਦਾ ਲੈਣਾ ਦੇਣਾ ਨਹੀਂ ਹੈਗਾ।
ਹੂੰ।
ਕਿ ਮੈਂ ਸੰਗਤ ਨੂੰ ਇਹੀ ਮੈਸੇਜ ਕਰਨਾ ਚਾਹੁੰਦਾ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚਿਓ। 8 ਮਾਰਚ ਨੂੰ ਸ਼ਿਵਰਾਤਰੀ ਦਾ ਪੂੜੀਆਂ ਛੋਲੇ ਦਾ ਲੰਗਰ ਹੋਊਗਾ। ਠੀਕ ਹੈ ਜੀ, ਧੰਨਵਾਦ ਜੀ।
ਤੇ ਲੋਕਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਆ ਕਿ ਜਿੱਦਾਂ ਆਉਣ ਵਾਲੇ ਦਿਨਾਂ 'ਚ ਤੁਸੀਂ ਸਮਾਜ ਦੇ ਵਿੱਚ, ਪਿੰਡ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਹੋ ਤੇ ਕਿਤੇ ਵੀ ਕਿਸੇ ਨੂੰ ਲੋੜ ਪੈਂਦੀ ਅੱਧੀ ਰਾਤ ਨੂੰ ਵੀ ਖੜ੍ਹਦੇ ਨਾਲ।
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ
ਹਾਂਜੀ।
ਇੱਕ ਮੈਨੂੰ ਨਾ ਦਿਲੋਂ ਇੱਛਾ ਹੁੰਦੀ ਹੈ, ਦਿਲੋਂ ਮੇਰੀ ਭਾਵਨਾ ਹੁੰਦੀ ਹੈ ਕਿ ਮੈਂ ਗਰੀਬਾਂ ਦੇ ਨਾਲ ਹੱਕਾਂ ਵਿੱਚ ਖੜ੍ਹਾਂ, ਗਰੀਬਾਂ ਦੇ ਹੱਕਾਂ ਵਿੱਚ ਖੜ੍ਹਾਂ, ਗਰੀਬਾਂ ਦੀ ਆਵਾਜ਼ ਬਣਾ, ਤਾਂ ਕਿ ਗਰੀਬਾਂ ਨੂੰ ਮੁਸ਼ਕਲਾਂ ਆਉਂਦੀਆਂ ਉਹਨਾਂ ਦਾ ਹੱਲ ਕਰਾਂ। ਤਾਂ ਉਸ ਕਰਕੇ ਉਹ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਮੈਂ ਗਰੀਬਾਂ ਨਾਲ ਖੜ੍ਹਦਾ ਹਾਂ, ਕਿਉਂਕਿ ਮੈਂ ਵੀ ਗਰੀਬੀ ਤੋਂ ਉੱਠਿਆ, ਜ਼ਮੀਨੀ ਪੱਧਰ ਜ਼ੀਰੋ ਤੋਂ ਉੱਠਿਆ ਮੈਂ, ਜ਼ੀਰੋ ਗਰਾਊਂਡ ਤੋਂ।
ਹੂੰ।
ਇਸ ਕਰਕੇ ਮੈਂ ਗਰੀਬਾਂ ਦੇ
ਕੀ ਸੇਵਾ ਕਰਦੇ ਹੋ ਤੇ ਕੀ ਕਰਨਾ ਚਾਹੁੰਦੇ ਹੋ ਤੇ ਕੀ ਬਣਨਾ ਚਾਹੁੰਦੇ ਹੋ ਅੱਗੇ?
ਇੱਦਾਂ ਦਾ ਕੋਈ ਮੇਰਾ ਮਕਸਦ ਨਹੀਂ। ਇੱਕ ਇਹ ਧਾਰਮਿਕ ਸਥਾਨ ਆ, ਇਹਦੇ ਲਈ ਅਸੀਂ ਇੱਕ ਇਹੀ ਆ ਵੀ ਇੱਥੇ ਹਰ ਕੋਈ ਆ ਕੇ ਆਪਣੀ ਯਾਨੀ ਕਿ ਮੱਥਾ ਜਲ ਚੜਾ ਸਕਦਾ ਆ, ਉਹਦੇ ਲਈ ਇਹਦਾ ਕੋਈ ਰਾਜਨੀਤੀ ਦਾ ਕੋਈ ਸੰਬੰਧ ਨਹੀਂ ਹੈਗਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਸ਼ਿਵਲਿੰਗ ਦੀ ਸਥਾਪਨਾ ਕੀਤੀ ਗਈ ਹੈ, ਕਿਹੜੀ ਜਗ੍ਹਾ ਤੇ, ਕੀ ਕਹਿਣਾ ਚਾਹੁੰਦੇ ਹੋ? ਥੋੜ੍ਹਾ ਨਾਮ
ਸਭ ਤੋਂ ਪਹਿਲਾਂ ਜੀ ਉਸ ਮਾਲਕ ਦਾ, ਸੱਚੇ ਪਾਤਸ਼ਾਹ ਦਾ, ਤਿੰਨਾਂ ਲੋਕਾਂ ਦੇ ਦੇਵ ਦਾ ਨਾਮ ਲੈਣਾ ਚਾਹੁੰਦਾ ਮੈਂ, ਓਮ ਨਮः ਸ਼ਿਵਾਏ। ਉਸ ਤੋਂ ਬਾਅਦ Ludhiana Top Live News ਦਾ ਇੱਥੇ ਆਉਣ 'ਤੇ ਧੰਨਵਾਦ ਕਰਦਾ ਹਾਂ, ਜੋ ਕਿ ਇੱਥੇ ਪਹੁੰਚੇ ਸਾਡੀ ਕਾਲ 'ਤੇ। ਇਸ ਸ਼ਿਵਲਿੰਗ ਬਾਰੇ ਮੈਂ ਇੱਥੇ ਸਾਡਾ ਇੱਕ ਨਾ ਇਹ ਮਕਸਦ ਸੀਗਾ ਕਿ ਉਸ ਰੋਡ ਤੋਂ ਪਾਰ ਸੀ ਸ਼ਿਵਲਿੰਗ, ਕਈ ਲੋਕਾਂ ਨੂੰ ਲੰਘਣ ਵਿੱਚ, ਰੋਡ ਪਾਰ ਕਰਨ ਵਿੱਚ ਦਿੱਕਤ ਆਉਂਦੀ ਸੀ।
ਹੂੰ।
ਉਸ ਚੀਜ਼ ਨੂੰ ਧਿਆਨ ਰੱਖ ਕੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਹਰ ਸਾਲ ਅਸੀਂ ਲੰਗਰ ਜੋ ਲੱਗਦਾ ਸੀ ਇੱਥੇ ਸ਼ਿਵ ਜੀ ਦੀ ਦੇਣ ਨਾਲ ਪ੍ਰਭੂ ਜੀ, ਉਹਦੇ ਕਾਰਨ ਇੱਥੇ ਭੋਗ ਲਵਾਉਣ ਨੂੰ ਸਥਾਨ ਨਹੀਂ ਸੀ ਉਹਨਾਂ ਦਾ।
ਅੱਗੇ ਨੂੰ ਆ ਥੋੜ੍ਹਾ। ਅੱਛਾ। ਹੂੰ। ਹੂੰ।
ਤਾਂ ਉਹ ਸਥਾਨ ਬਣਾਉਣਾ ਸੀ ਇੱਕ ਤਾਂ।
ਅੱਛਾ, ਹੁਣ ਬਹੁਤ ਸਮਾਂ ਸੰਗਠਨ ਆ, ਜਥੇਬੰਦੀਆਂ ਵਾ, ਤੇ ਇੱਥੇ ਅੱਜ ਤੁਸੀਂ ਸ਼ਿਵਲਿੰਗ ਦੀ ਸਥਾਪਨਾ ਕੀਤੀ ਆ, ਕੀ ਸੰਦੇਸ਼ ਲਾਣਾ ਚਾਹੁੰਦੇ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਆ? ਇੱਥੇ ਹੋਰ ਵੀ ਕੁਝ ਬਣਨ ਵਾਲਾ ਹੈਗਾ, ਜੇ ਕਿਸੇ ਚੀਜ਼ ਦੀ ਸਹਿਯੋਗ ਕਰਨਾ ਚਾਹਵੇ, ਕੋਈ ਸੇਵਾ ਕਰਨੀ ਚਾਹਵੇ?
ਸੇਵਾ ਜੀ, ਸਹਿਯੋਗ ਫਿਲਹਾਲ ਦੀ ਘੜੀ ਅਸੀਂ ਇੱਦਾਂ ਦਾ ਕਿਸੇ ਦੀ ਪਬਲਿਕ ਦੀ ਉਹ ਨਹੀਂ, ਸਹਿਯੋਗ ਨਹੀਂ। ਪਬਲਿਕ ਨੂੰ ਇਹ ਮੈਸੇਜ ਆ ਵੀ ਇੱਥੇ ਆ ਕੇ ਮੱਥਾ ਜਾਣੀ ਲੱਸੀ ਆਪਣੀ ਇੱਛਾ ਅਨੁਸਾਰ ਚੜਾ ਸਕਦਾ ਆ। ਤਾਂ ਸ਼ਿਵ ਜੀ ਨੂੰ ਕਹਿੰਦੇ ਹੁੰਦੇ ਆ, ਸ਼ਿਵ ਜੀ ਦੀ ਨਾ ਸ਼ਰਧਾ ਅਨੁਸਾਰ ਹਰ ਹਰ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਆ। ਉਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ।
ਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਅੱਗੇ, ਉਹਦੇ ਬਾਰੇ ਕੀ ਕਹਿਣਾ?
ਸ਼ਿਵਰਾਤਰੀ ਦਾ ਤਿਉਹਾਰ ਜੀ, ਹਰ ਸਾਲ ਪੂੜੀਆਂ ਛੋਲੇ ਦਾ ਲੰਗਰ ਹੁੰਦਾ ਹੈ ਇੱਥੇ। ਤਾਂ
ਪਿੰਡ ਵਾਸੀਆਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ?
ਪਿੰਡ ਵਾਸੀਆਂ ਦਾ ਸਹਿਯੋਗ ਬਹੁਤ ਵਧੀਆ ਰਹਿੰਦਾ। ਇੱਥੇ ਹੁੰਮ ਹੁਮਾ ਕੇ ਪਹੁੰਚਦੇ ਆ, ਲੰਗਰ ਵਿੱਚ ਸੇਵਾ ਕਰਦੇ ਆ, ਪੂੜੀਆਂ ਜਾਣੀ ਸਹਿਯੋਗ ਪਾਉਂਦੇ ਪੂਰਾ, ਤਾਂ ਸੇਵਾ ਦਾ ਯੋਗਦਾਨ ਪੂਰਾ ਹੁੰਦਾ ਹੈ।
ਹੋਰ ਵੀ ਸੇਵਾਵਾਂ ਨਿਭਾਉਂਦੇ ਤੁਸੀਂ, ਕਿਹੜੀਆਂ ਕਿਹੜੀਆਂ ਸੇਵਾ ਨਿਭਾਉਂਦੇ ਹੋ?
ਸੇਵਾਵਾਂ ਜੀ, ਚਲੋ ਪ੍ਰਭੂ ਦੀ ਜੋ ਦੇਣ ਆ, ਪ੍ਰਭੂ ਦਾ ਜੋ ਮਾਲਕ ਕਰਾਉਣ ਵਾਲਾ ਜੀ, ਮੈਂ ਕੋਈ ਨਹੀਂ ਹੈਗਾ ਜੀ, ਨਾ ਕਾਰ ਨਹੀਂ ਹੈਗਾ ਜੀ ਇੰਨਾ। ਇੱਕ ਸਮਾਜ ਸੇਵਾ ਦੀ ਮੈਨੂੰ ਲਗਨ ਹੁੰਦੀ ਆ, ਸਮਾਜ ਸੇਵਾ ਵੀ, ਗਰੀਬਾਂ ਦੇ ਹੱਕਾਂ ਵਿੱਚ ਖੜਾ।
ਸੇਵਾ ਦੀ ਆਦਤ ਹੈਗੀ ਆ, ਹੁਣ ਪਈ ਆ ਕਿ ਪਹਿਲਾਂ ਤੋਂ ਸੀ?
ਮੇਰੀ ਬਚਪਨ ਤੋਂ ਇੱਛਾ ਸੀਗੀ, ਮੈਂ ਇਸ ਕਾਬਲ ਪਹੁੰਚਾ ਕਿ ਮੈਂ ਗਰੀਬਾਂ ਦੇ ਨਾਲ ਖੜਾ, ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਤੋਂ ਉੱਠਿਆ ਆ, ਗਰੀਬ ਪਰਿਵਾਰ ਦੇ ਵਿੱਚ ਜਨਮ ਹੋਇਆ ਸੀ ਮੇਰਾ। ਗਰਾਊਂਡ ਜ਼ੀਰੋ ਤੋਂ ਮੈਂ ਸ਼ੁਰੂਆਤ ਕੀਤੀ ਸੀ। ਗਰਾਊਂਡ ਜ਼ੀਰੋ ਤੋਂ ਉੱਠ ਕੇ ਮੈਂ ਗਰੀਬਾਂ ਲਈ ਖੜਾ ਆ ਤੇ ਉਹਨਾਂ ਦੇ ਹੱਕ ਲਈ ਖੜਾਂਗਾ।
ਸ਼ਿਵਲਿੰਗ ਦੀ ਸਥਾਪਨਾ ਕੀਤੀ ਹੈ, ਕਿਹੜੀ ਜਗ੍ਹਾ ਕੀਤੀ ਗਈ ਹੈ?
ਇਹ ਜੀ ਬਾਪੂ ਮੌਜਦੀਨ ਦੀ ਜਗ੍ਹਾ ਤੇ।
ਕਿਹੜੀ ਜਗ੍ਹਾ ਪੈਂਦਾ ਜੀ ਇਹ?
ਪਿੰਡ ਜਗੀਰਪੁਰ, ਰਾਹੋਂ ਰੋਡ, ਲੁਧਿਆਣਾ।
ਅੱਛਾ, ਕਿਵੇਂ ਦੇਖਦੇ ਆ ਇੱਥੇ ਜਿਹੜੇ ਭਗਤ ਸ਼ਰਧਾਲੂ ਆਉਂਦੇ ਆ, ਕੀ ਆਸ ਤੇ ਉਮੀਦ ਲੈ ਕੇ ਆਉਂਦੇ ਨੇ ਤੇ ਕਿਹੜੀਆਂ ਕਿਹੜੀਆਂ ਪੂਰੀਆਂ ਹੁੰਦੀਆਂ?
ਹਾਂਜੀ, ਇੱਥੇ ਜੋ ਕੋਈ ਆਉਂਦਾ ਉਹਦੀ ਮਨੋਕਾਮਨਾ ਪੂਰੀ ਕਰਦੀ ਮੇਰੀ ਸਰਕਾਰ।
ਅੱਛਾ, ਆਹ ਜਿਹੜਾ ਇੱਥੇ ਬੇਰੀ ਦਾ ਇੱਕ ਬੂਟਾ ਦਿਖ ਰਿਹਾ, ਇਹ ਕਿੰਨਾ ਕੁ ਪੁਰਾਣਾ ਸਮਾਂ ਤੇ ਕਿੰਨੀ ਦੇਰ ਦਾ ਹੈਗਾ ਜੀ ਇਹ?
ਇਹ ਜੀ ਮੇਰੀ ਸੁਰਤ ਤੋਂ ਪਹਿਲਾਂ ਦਾ ਇੱਥੇ ਬੂਟਾ ਲੱਗਾ ਹੋਇਆ ਹੈ।
ਪਹਿਲਾਂ ਦਾ ਲੱਗਿਆ। ਤੇ ਦਰਬਾਰ ਕਿਹਨਾਂ ਦਾ ਜੀ ਇਹ?
ਇਹ ਬਾਪੂ ਮੌਜਦੀਨ ਦੀ ਜਗ੍ਹਾ।
ਮੌਜਦੀਨ ਦਾ। ਸੰਗਤ ਨੂੰ ਕੀ ਕਹਿਣਾ ਚਾਹੁੰਦੇ ਆ, ਜਿਵੇਂ ਅੱਜ ਤੁਸੀਂ ਸ਼ਿਵਲਿੰਗ ਦੀ ਸਥਾਪਨਾ ਕੀਤੀ ਹੈ ਤੇ ਆਉਣ ਟਾਈਮ ਤੇ ਸ਼ਿਵਰਾਤਰੀ ਵੀ ਆ ਰਹੀ ਹੈ?
ਹਾਂਜੀ, ਮੈਂ ਤਾਂ ਕਹਿੰਦਾ ਵੱਧ ਚੜ੍ਹ ਕੇ ਆਉਣ, ਸੇਵਾ ਕਰਨ ਇਹਦੀ, ਆਰਾਧਨਾ ਕਰਨ।
ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਹਾ ਸ਼ਿਵਰਾਤਰੀ ਆ ਰਹੀ ਆ, ਉਹਦੇ ਸਬੰਧ ਵਿੱਚ ਹਰ ਸਾਲ ਇਹ ਲੰਗਰ ਦਾ ਪ੍ਰੋਗਰਾਮ ਕਰਦੇ ਹੁੰਦੇ ਆ ਤੇ ਇਸ ਵਾਰ ਬਾਬਾ ਭੋਲੇ ਸ਼ੰਕਰ ਜੀ ਨੂੰ ਭੋਗ ਲਵਾ ਕੇ ਵੀ ਸਾਰੀ ਸੰਗਤ ਨੂੰ ਨਿਹਾਲ ਕਰਨਗੇ।
ਆਪਣੀ ਮਨੋਕਾਮਨਾ
ਤੇ ਇੱਥੋਂ ਦੀਆਂ ਕੁਝ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਭਗਵਾਨ ਸ਼੍ਰੀ ਭੋਲੇ ਸ਼ੰਕਰ ਜੀ ਨੂੰ ਮੰਨਣ ਵਾਲੇ ਸ਼ਰਧਾਲੂਆਂ ਵੱਲੋਂ ਅੱਜ ਇੱਕ ਛੋਟੀ ਜਿਹੀ ਸੇਵਾ ਨਿਭਾਈ ਗਈ ਆ। ਪਿੰਡ ਜਗੀਰਪੁਰ ਦੇ ਵਿੱਚ ਭਗਵਾਨ ਭੋਲੇਨਾਥ ਜੀ ਦਾ, ਬਾਬਾ ਭੋਲੇ ਸ਼ੰਕਰ ਜੀ ਨੂੰ ਭੋਗ ਲਵਾ ਕੇ ਵੀ ਸਾਰੀ ਸੰਗਤ ਨੂੰ ਨਿਹਾਲ ਕਰਨਗੇ। ਤੇ ਇੱਥੋਂ ਦੀਆਂ ਕੁਝ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਭਗਵਾਨ ਸ਼੍ਰੀ ਭੋਲੇ ਸ਼ੰਕਰ ਜੀ ਨੂੰ ਮੰਨਣ ਵਾਲੇ ਸ਼ਰਧਾਲੂਆਂ ਵੱਲੋਂ ਅੱਜ ਇੱਕ ਛੋਟੀ ਜਿਹੀ ਸੇਵਾ ਨਿਭਾਈ ਗਈ ਆ। ਪਿੰਡ ਜਗੀਰਪੁਰ ਦੇ ਵਿੱਚ ਭਗਵਾਨ ਭੋਲੇਨਾਥ ਜੀ ਦਾ ਆਉਣ ਵਾਲੇ ਟਾਈਮ 'ਚ ਦਾ ਸ਼ਿਵਰਾਤਰੀ ਦਾ ਦਿਹਾੜਾ ਆ ਰਿਹਾ ਵਾ ਤੇ ਸ਼ਿਵਲਿੰਗ ਦੀ ਸਥਾਪਨਾ ਹੋਈ ਹੈ। ਇਹ ਸ਼ਰਧਾਲੂਆਂ ਨੂੰ ਬਹੁਤ ਜ਼ਿਆਦਾ ਭਗਵਾਨ ਸ਼੍ਰੀ ਭੋਲੇ ਸ਼ੰਕਰ ਜੀ ਦੇ ਨਾਲ ਲਗਨ ਸੀਗੀ ਤੇ ਇੱਕ ਸ਼ਰਧਾ ਸੀਗੀ ਤੇ ਹਰ ਸਾਲ ਆਪਣੇ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਪਾ ਕੇ ਉਹਨਾਂ ਦੇ ਨਾਂ ਦਾ ਲੰਗਰ ਭੰਡਾਰਾ ਲਾਉਂਦੇ ਨੇ ਹਰ ਸਾਲ, ਤੇ ਇਸ ਵਾਰ ਹੋਰ ਵੀ ਵੱਧ ਚੜ੍ਹ ਕੇ ਲਾਉਣਗੇ। ਤੇ ਅਸੀਂ ਸੇਵਾਦਾਰਾਂ ਨਾਲ ਗੱਲਬਾਤ ਕਰਕੇ ਹਟੇ ਹਾਂ, ਉਹਨਾਂ ਨੇ ਦੱਸਿਆ ਕਿ ਸਾਡੀ ਦਿਲੋਂ ਤਮੰਨਾ ਸੀਗੀ ਭਗਵਾਨ ਸ਼੍ਰੀ ਭੋਲੇ ਸ਼ੰਕਰ ਜੀ ਦਾ ਇੱਥੇ ਸਥਾਪਨਾ ਕਰੀਏ, ਤਾਂ ਕਿ ਅੱਜ ਸਥਾਪਨਾ ਪੂਰੀ ਵਿਧੀ ਦੇ ਨਾਲ ਕੀਤੀ ਗਈ ਆ। ਉੱਥੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਕੇ ਹਟੇ ਸਾਰੀਆਂ, ਤੇ ਹੋਰ ਵੀ ਆਉਣ ਵਾਲੀ ਕੋਈ ਅਪਡੇਟ ਕਿਸੇ ਤਰ੍ਹਾਂ ਦੀ ਹੋਵੇ ਤੇ ਦੇਖਣ ਦੇ ਲਈ ਤੁਸੀਂ ਜੁੜੇ ਰਹੋ Ludhiana Top Live News ਦੇ ਨਾਲ।